ਦੋਸਤੋ, ਅੱਜ ਅਸੀਂ ਲਗਾ ਰਹੇ ਹਾਂ Strawberry ਦੇ ਬੂਟੇ, ਜਿਨ੍ਹਾਂ ਤੋਂ ਸਾਨੂੰ ਮਿਲਣਗੀਆਂ ਕੁਝ ਇਸ ਤਰ੍ਹਾਂ ਦੀਆਂ ਸਟ੍ਰਾਬੇਰੀਜ਼। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਦੋਸਤੋ, ਅੱਜ ਮੈਂ ਲਗਾਉਣ ਲੱਗੀ ਹਾਂ ਜੀ ਸਟ੍ਰਾਬੇਰੀਜ਼ ਦੇ ਬੂਟੇ, ਜਿਨ੍ਹਾਂ ਨੂੰ ਲਗਾਉਣ ਦੇ ਲਈ ਮਿੱਟੀ ਆਪਣੀ ਵੈਲ ਡਰੇਨ ਹੋਣੀ ਚਾਹੀਦੀ ਹੈ ਅਤੇ ਮਿੱਟੀ ਦੇ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਖਾਦਾਂ ਮਿਕਸ ਕਰਨੀਆਂ ਤੇ Strawberry ਦੇ ਬੂਟਿਆਂ ਦੀ ਆਪਾਂ ਕੇਅਰ ਕਿਸ ਤਰ੍ਹਾਂ ਕਰਨੀ ਹੈ, ਇਸ ਬਾਰੇ ਇਸ ਪੂਰੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਮਿੱਟੀ ਨੂੰ ਮਿਕਸ। ਦੋਸਤੋ, ਮਿੱਟੀ ਦਾ 20% ਤੁਸੀਂ ਪਾਉਣੀ ਹੈ ਜੀ ਖਾਦ, ਜਿਹਦੇ ਵਿੱਚ ਤੁਸੀਂ ਪਾ ਸਕਦੇ ਹੋ kitchen waste compost, vermi compost ਜਾਂ ਫਿਰ ਗੋਹੇ ਵਾਲੀ ਖਾਦ। ਮੇਰੇ ਕੋਲ ਹੈਗੀ ਹੈ ਜੀ ਗੋਹੇ ਵਾਲੀ ਖਾਦ, ਜੋ ਕਿ ਮੈਂ 20% ਇਹਦੇ ਵਿੱਚ ਪਾਉਂਗੀ। ਦੂਸਰੇ ਨੰਬਰ ਤੇ ਦੋਸਤੋ ਆਪਾਂ ਪਾਵਾਂਗੇ ਜੀ ਨੀਮ ਖਲੀ ਦੀ ਖਾਦ, ਜੋ ਕਿ ਮੇਰੇ ਕੋਲ ਹੈਗੀ ਆ ਪਾਊਡਰ ਬੇਸ ਦੇ ਵਿੱਚ, ਤੇ 10% ਤੁਸੀਂ ਇਹ ਵਾਲੀ ਖਾਦ ਪਾਣੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਨੀਮ ਖਲੀ ਦੀ ਖਾਦ ਦੇ ਵਿੱਚ ਸਲਫਰ, ਨਾਈਟ੍ਰੋਜਨ ਅਤੇ ਫਾਸਫੋਰਸ ਦਾ ਬਹੁਤ ਹੀ ਵਧੀਆ ਮਿਕਸ ਹੁੰਦਾ ਹੈ ਤੇ ਤੁਸੀਂ ਇਹ ਵਾਲੀ ਖਾਦ ਵੀ ਜ਼ਰੂਰੀ ਹੈ, ਇਹ ਵੀ ਇਹਦੇ ਵਿੱਚ ਪਾਉਣੀ ਹੈ। ਇਸ ਤੋਂ ਬਾਅਦ ਦੋਸਤੋ ਮੈਂ ਪਾਉਂਗੀ ਜੀ ਮਿੱਟੀ ਦੇ ਵਿੱਚ ਰਾਈਸ ਹਸਕ, ਜਿਸ ਨੂੰ ਕਿ ਮੈਂ 10% ਦੀ ਕੁਆਂਟੀਟੀ ਦੇ ਵਿੱਚ ਪਾਉਂਗੀ। ਤੁਸੀਂ ਰਾਈਸ ਹਸਕ ਦੀ ਜਗ੍ਹਾ ਕੋਕੋ ਪੀਟ ਵੀ ਪਾ ਸਕਦੇ ਹੋ, ਪਰ ਮੇਰੇ ਕੋਲ ਰਾਈਸ ਹਸਕ ਹੈ। ਰਾਈਸ ਹਸਕ ਚੌਲਾਂ ਦਾ ਛਿਲਕਾ ਹੁੰਦਾ ਜੋ ਕਿ ਤੁਹਾਨੂੰ ਲੋਕਲ ਕਿਸੇ ਵੀ ਚੱਕੀ ਤੋਂ ਮਿਲ ਜਾਂਦਾ ਹੈ। ਦੋਸਤੋ, ਹੁਣ ਆਪਾਂ ਇਸ ਮਿੱਟੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੋਸਤੋ, ਮਿੱਟੀ ਮੇਰੀ ਪੂਰੀ ਮਿਕਸ ਹੋ ਚੁੱਕੀ ਹੈ ਤੇ ਹੁਣ ਆਪਾਂ ਲਗਾਵਾਂਗੇ ਜੀ ਬੂਟੇ। ਦੋਸਤੋ, Strawberry ਦੇ ਬੂਟੇ ਲਗਾਉਣ ਦੇ ਲਈ ਮੈਂ ਇਹ ਵਾਲੇ ਗਮਲੇ ਲਏ ਆ, ਜਿਨ੍ਹਾਂ ਦੀ ਇਹ ਚੌੜਾਈ ਹੈਗੀ ਹੈ ਜੀ 18 ਇੰਚ ਤੇ ਇਸ ਤੋਂ ਇਲਾਵਾ ਇਹਨਾਂ ਦੀ ਜਿਹੜੀ ਡੂੰਘਾਈ ਹੈ ਇਹ ਹੈਗੀ ਹੈ ਜੀ 8 ਇੰਚ। Strawberry ਦੇ ਬੂਟੇ ਲਗਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਵਿੱਚ ਕਰਨੇ ਆ ਜੀ ਸੁਰਾਖ। ਮੈਂ ਇਹਦੇ ਵਿੱਚ 6 ਸੁਰਾਖ ਕੀਤੇ ਆ। ਇਹ ਤੁਸੀਂ ਮੈਂ ਗਰਮ ਕਰਕੇ ਕੋਈ ਵੀ ਚੀਜ਼ ਨੂੰ ਤੁਸੀਂ ਸੁਰਾਖ ਕਰ ਸਕਦੇ ਹੋ। ਇਸ ਗਮਲੇ ਦੇ ਵਿੱਚ ਦੋਸਤੋ ਤੁਸੀਂ Strawberry ਦੇ ਸਿਰਫ 2 ਹੀ ਬੂਟੇ ਲਗਾ ਸਕਦੇ ਹੋ। ਦੋਸਤੋ, ਇਹ ਹੈਗੇ ਜੀ Strawberry ਦੇ ਬੂਟੇ, ਜੋ ਕਿ ਤੁਹਾਨੂੰ ਲੋਕਲ ਕਿਸੇ ਵੀ ਨਰਸਰੀ ਤੋਂ ਮਿਲ ਜਾਣਗੇ ਤੇ ਇਹਨਾਂ ਬੂਟਿਆਂ ਦੀ ਜਿਹੜੀ ਏਜ ਹੈਗੀ ਹੈ ਜੀ ਉਹ ਹੈਗੀ ਹੈ ਜੀ ਲਗਭਗ 70 ਦਿਨ ਦੇ ਇਹ ਪਲਾਂਟ ਹੈ। ਬੂਟੇ ਲਗਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਇਹਨਾਂ ਗਮਲਿਆਂ ਦੇ ਵਿੱਚ ਮਿੱਟੀ ਨੂੰ ਭਰਾਂਗੇ। ਦੋਸਤੋ, ਗਮਲਿਆਂ ਦੇ ਵਿੱਚ ਮਿੱਟੀ ਭਰਨ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਲਗਾਉਂਗੀ ਬੂਟੇ।
ਦੋਸਤੋ, ਸੈਪਲਿੰਗ ਦੁਆਰਾ ਲਗਾਈ ਹੋਈ Strawberry 1.5 ਤੋਂ 2 ਮਹੀਨੇ ਦੇ ਵਿੱਚ ਪਹਿਲੀ ਹਾਰਵੈਸਟ ਦੇ ਦਿੰਦੀ ਹੈ ਤੇ ਜੇਕਰ ਤੁਸੀਂ ਇਹਨੂੰ ਬੀਜ ਦੁਆਰਾ ਸੈਪਲਿੰਗ ਰੈਡੀ ਕਰਕੇ ਲਗਾਉਂਦੇ ਹੋ ਤੇ ਇਹ 4 ਮਹੀਨੇ ਦੇ ਵਿੱਚ ਪਹਿਲੀ ਹਾਰਵੈਸਟ ਦਿੰਦੀ ਹੈ। ਦੋਸਤੋ, ਜਦੋਂ Strawberry ਦੇ ਬੂਟਿਆਂ ਤੇ ਫਲ ਲੱਗਣਾ ਸਟਾਰਟ ਹੋ ਜਾਂਦਾ ਹੈ ਤਾਂ ਆਪਾਂ ਉਹਦੀ ਮਲਚਿੰਗ ਕਰਨੀ ਹੈ। ਮਲਚਿੰਗ ਆਪਾਂ ਕਰ ਸਕਦੇ ਹਾਂ ਜਾਂ ਤਾਂ ਸੁੱਕੀ ਰਾਈਸ ਹਸਕ ਦੇ ਨਾਲ ਕੁਝ ਇਸ ਤਰ੍ਹਾਂ ਮਲਚਿੰਗ ਕਰ ਸਕਦੇ ਹਾਂ ਜਾਂ ਸੁੱਕੇ ਪੱਤਿਆਂ ਦੇ ਨਾਲ। ਇਸ ਦੇ ਨਾਲ ਕੀ ਹੁੰਦਾ ਹੈ, ਜਿਹੜਾ ਤੁਹਾਡਾ ਫਲ ਹੈ ਅਤੇ ਜਿਹੜੀ ਬੂਟੇ ਦੀਆਂ ਟਾਹਣੀਆਂ ਉਹ ਮਿੱਟੀ ਅਤੇ ਪਾਣੀ ਦੇ ਲੱਗਣ ਨਾਲ ਖਰਾਬ ਨਹੀਂ ਹੁੰਦੀਆਂ, ਫਲ ਆਪਣਾ ਸਾਫ਼ ਸੁਥਰਾ ਰਹਿੰਦਾ। ਗਮਲੇ ਦੇ ਵਿੱਚ ਬੂਟੇ ਲਗਾਉਣ ਤੋਂ ਬਾਅਦ ਦੋਸਤੋ, ਮੈਂ ਇਹਦੇ ਵਿੱਚ ਪਾਣੀ ਦਊਂਗੀ। ਪਾਣੀ ਆਪਾਂ ਇੰਨਾ ਦੇਣਾ ਹੈ ਕਿ ਜਿਹੜਾ ਡਰੇਨੇਜ ਹੋਲ ਹੈ ਉਹਨਾਂ ਦੇ ਵਿੱਚੋਂ ਦੀ ਪਾਣੀ ਨੀਚੇ ਆ ਜਾਵੇ। ਦੋਸਤੋ, Strawberry ਦੇ ਬੂਟਿਆਂ ਨੂੰ ਮੈਂ ਪਾਣੀ ਦੇ ਦਿੱਤਾ ਹੈ। Strawberry ਦੇ ਬੂਟਿਆਂ ਨੂੰ 6 ਤੋਂ 7 ਘੰਟੇ ਦੀ ਧੁੱਪ ਜ਼ਰੂਰੀ ਹੈ ਤੇ ਆਪਾਂ ਇਹਨਾਂ ਨੂੰ ਧੁੱਪ ਦੇ ਵਿੱਚ ਰੱਖਾਂਗੇ ਜਿੱਥੇ 6 ਤੋਂ 7 ਘੰਟੇ ਦੀ ਧੁੱਪ ਲੱਗੇ। ਦੋਸਤੋ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।